ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ PSTET Paper two ਨਾਲ ਸੰਬੰਧਿਤ ਬਹੁਤ ਹੀ ਇੰਪੋਰਟੈਂਟ M C Q ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਆਪਾਂ S S T ਭੂਗੋਲ ਨਾਲ ਸੰਬੰਧਿਤ ਮਹੱਤਵਪੂਰਨ M C Q ਕਰਾਂਗੇ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ ਚਟਾਨਾਂ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਜੁੜੇ ਹਨ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਚਟਾਨਾਂ ਮੁੱਖ ਤੌਰ ਤੇ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਤਿੰਨ ਪ੍ਰਕਾਰ ਦੀਆਂ। ਨੈਕਸਟ ਕੁਐਸਚਨ, ਹੇਠਾਂ ਦਿੱਤੀਆਂ ਵਿੱਚੋਂ ਕਿਹੜੀ ਅਗਨੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਗ੍ਰੇਨਾਈਟ। ਨੈਕਸਟ ਕੁਐਸਚਨ, ਤਲਛਟੀ ਚਟਾਨਾਂ ਕਿਵੇਂ ਬਣਦੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਬਣ ਜਾਏਗਾ, ਤਲਛਟ ਦੇ ਜਮਾਅ ਨਾਲ। ਨੈਕਸਟ ਕੁਐਸਚਨ, ਰੂਪਾਂਤਰਿਤ ਚਟਾਨਾਂ ਕਿਹੜੇ ਕਾਰਨਾਂ ਨਾਲ ਬਣਦੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ, ਉੱਚ ਤਾਪ ਅਤੇ ਦਬਾਅ ਨਾਲ। ਨੈਕਸਟ ਕੁਐਸਚਨ, ਬਸਾਲਟ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਅਗਨੀ ਚਟਾਨ। ਨੈਕਸਟ ਕੁਐਸਚਨ, ਸੰਗਮਰਮਰ ਕਿਸ ਚਟਾਨ ਤੋਂ ਬਣਦੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਚੂਨਾ ਪੱਥਰ। ਨੈਕਸਟ ਕੁਐਸਚਨ, ਜੀਵਾਸ਼ਮ ਅਕਸਰ ਕਿਹੜੀ ਚਟਾਨ ਵਿੱਚ ਮਿਲਦੇ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਤਲਛਟੀ ਚਟਾਨ। ਨੈਕਸਟ ਕੁਐਸਚਨ, ਡੈਕਨ ਪਠਾਰ ਮੁੱਖ ਤੌਰ ਤੇ ਕਿਹੜੀ ਚਟਾਨ ਨਾਲ ਬਣਿਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ option C, basalt. Next question, Magma ਕਿੱਥੇ ਪਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ, ਮੈਗਮਾ ਹੈ ਜੋ ਆਪਸ਼ਨ ਬੀ ਰਾਈਟ ਹੋ ਜਾਏਗਾ, ਧਰਤੀ ਦੇ ਅੰਦਰ ਪਾਇਆ ਜਾਂਦਾ ਹੈ। ਨੈਕਸਟ ਕੁਐਸਚਨ, ਚਟਾਨਾਂ ਦੇ ਟੁੱਟਣ ਅਤੇ ਖਰਾਬ ਹੋਣ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ, ਅਪਘਟ। ਨੈਕਸਟ ਕੁਐਸਚਨ, ਲਾਵੇ ਦੇ ਠੰਡੇ ਹੋਣ ਨਾਲ ਕਿਹੜੀ ਚਟਾਨ ਬਣਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ, ਬਾਹਰੀ ਅਗਨੀ ਚਟਾਨ। ਨੈਕਸਟ ਕੁਐਸਚਨ, ਗਨੀਸ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਸੀ ਬਣ ਜਾਏਗਾ, ਰੂਪਾਂਤਰਿਤ ਚਟਾਨ। ਨੈਕਸਟ ਕੁਐਸਚਨ, ਕੋਇਲਾ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਤਲਛਟੀ ਚਟਾਨ। ਨੈਕਸਟ ਕੁਐਸਚਨ, ਗ੍ਰੇਨਾਈਟ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ, ਅੰਦਰੂਨੀ ਅਗਨੀ ਚਟਾਨ। ਨੈਕਸਟ ਕੁਐਸਚਨ, ਪਿਊਮਿਸ ਦੀ ਵਿਸ਼ੇਸ਼ਤਾ ਕੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ, ਇਹ ਪਾਣੀ ਵਿੱਚ ਤੈਰ ਸਕਦੀ ਹੈ। Next question.
ਓਬਸੀਡੀਅਨ ਦੀ ਬਣਤਰ ਕਿਹੋ ਜਿਹੀ ਹੁੰਦੀ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਕੱਚੀ ਅਤੇ ਚਮਕਦਾਰ। ਨੈਕਸਟ ਕੁਐਸਚਨ, ਚੂਨਾ ਪੱਥਰ ਵਿੱਚ ਮੁੱਖ ਤੱਤ ਕਿਹੜਾ ਹੁੰਦਾ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਬਣੇਗਾ, calcium carbonate. Next question, cell ਕਿਸ ਤੋਂ ਬਣਦੀ ਹੈ? ਸੈੱਲ ਕਿਸ ਤੋਂ ਬਣਦੀ ਹੈ? ਇਸ ਦਾ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਮਿੱਟੀ। ਨੈਕਸਟ ਕੁਐਸਚਨ, ਤਲਸਟ ਦੇ ਜੰਮਣ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਨਿਖੇਪਣ। ਨੈਕਸਟ ਕੁਐਸਚਨ, ਗ੍ਰੈਬੋ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ ਰਾਈਟ ਹੋ ਜਾਏਗਾ, ਅਗਨੀ ਚਟਾਨ। ਨੈਕਸਟ ਕੁਐਸਚਨ, ਚਟਾਨਾਂ ਦਾ ਅਧਿਐਨ ਕਿਸ ਵਿਗਿਆਨ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਪੈਟਰੋਲੋਜੀ। ਨੈਕਸਟ ਕੁਐਸਚਨ, ਸਭ ਤੋਂ ਕਠੋਰ ਖਣਿਜ ਕਿਹੜਾ ਹੈ? ਤਾਂ ਰਾਈਟ ਆਨਸਰ ਆਪਸ਼ਨ ਸੀ ਬਣੇਗਾ, ਹੀਰਾ, ਜੋ ਸਭ ਤੋਂ ਕਠੋਰ ਖਣਿਜ ਹੈ। ਨੈਕਸਟ ਕੁਐਸਚਨ, ਗਨੀਸ ਦੀ ਬਣਤਰ ਕਿਹੋ ਜਿਹੀ ਹੁੰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਬਣ ਜਾਏਗਾ, ਪਰਤਦਾਰ। ਨੈਕਸਟ ਕੁਐਸਚਨ, ਚਟਾਨ ਚੱਕਰ ਕੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਨਿਰੰਤਰ ਚੱਲਣ ਵਾਲੀ ਪ੍ਰਕਿਰਿਆ। ਨੈਕਸਟ ਕੁਐਸਚਨ, ਬਸਾਲਟ ਦਾ ਰੰਗ ਆਮ ਤੌਰ ਤੇ ਕਿਹੋ ਜਿਹਾ ਹੁੰਦਾ ਹੈ? ਤਾਂ ਰਾਈਟ ਆਨਸਰ ਬਣੇਗਾ ਆਪਸ਼ਨ ਸੀ ਰਾਈਟ ਬਣ ਜਾਏਗਾ, ਕਾਲਾ। ਨੈਕਸਟ ਕੁਐਸਚਨ, ਧਰਤੀ ਦੀ ਸਭ ਤੋਂ ਉੱਪਰੀ ਪਰਤ ਨੂੰ ਕੀ ਕਹਿੰਦੇ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਭੂ ਪਰਤ। ਨੈਕਸਟ ਕੁਐਸਚਨ, ਸਲੇਟ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ, ਰੂਪਾਂਤਰਿਤ ਚਟਾਨ। ਨੈਕਸਟ ਕੁਐਸਚਨ, ਰੇਤ ਪੱਥਰ ਦੀ ਵਰਤੋਂ ਮੁੱਖ ਤੌਰ ਤੇ ਕਿੱਥੇ ਹੁੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ ਰਾਈਟ ਆਨਸਰ ਬਣ ਜਾਏਗਾ, ਨਿਰਮਾਣ ਕਾਰਜ ਵਿੱਚ। ਨੈਕਸਟ ਕੁਐਸਚਨ, ਕੋਇਲਾ ਮੁੱਖ ਤੌਰ ਤੇ ਕਿਸ ਤੋਂ ਬਣਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ ਰਾਈਟ ਆਨਸਰ ਬਣ ਜਾਏਗਾ, ਪੌਦਿਆਂ ਦੇ ਅਵਸ਼ੇਸ਼ਾਂ ਤੋਂ। ਤਾਂ ਨੈਕਸਟ ਕੁਐਸਚਨ, ਰੂਪਾਂਤਰਿਤ ਕਿਹੜੀਆਂ ਸਥਿਤੀਆਂ ਵਿੱਚ ਹੁੰਦਾ ਹੈ? ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ, ਉੱਚ ਤਾਪ ਅਤੇ ਦਬਾਅ ਤੇ। ਨੈਕਸਟ ਕੁਐਸਚਨ, ਜੀਵਾਸ਼ਮ ਕਿਹੜੀ ਚਟਾਨ ਵਿੱਚ ਨਹੀਂ ਮਿਲਦੇ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਅਗਨੀ ਚਟਾਨ। ਨੈਕਸਟ ਕੁਐਸਚਨ, ਗ੍ਰੇਨਾਈਟ ਵਿੱਚ ਕਿਹੜਾ ਖਣਿਜ ਆਮ ਤੌਰ ਤੇ ਮਿਲਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option A quartz. Next question ਕਰਾਂਗੇ, ਮੈਗਮਾ ਦੇ ਧਰਤੀ ਦੀ ਸਤ੍ਹਾ ਤੇ ਆਉਣ ਨੂੰ ਕੀ ਕਹਿੰਦੇ ਹਨ? ਤਾਂ ਰਾਈਟ ਆਨਸਰ ਹੋ ਜਾਏਗਾ option B lava. Next question.
ਤਲਛਟੀ ਚਟਾਨਾਂ ਦੀ ਇੱਕ ਮੁੱਖ ਵਿਸ਼ੇਸ਼ਤਾ ਕੀ ਹੈ? ਤਾਂ ਰਾਈਟ ਆਨਸਰ ਬਣੇਗਾ ਆਪਸ਼ਨ ਏ, ਇਹਨਾਂ ਵਿੱਚ ਪਰਤਾਂ ਹੁੰਦੀਆਂ ਹਨ। ਨੈਕਸਟ ਕੁਐਸਚਨ, ਰੂਪਾਂਤਰਿਤ ਚਟਾਨ ਦਾ ਉਦਾਹਰਨ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ ਗਨੀਸ। ਨੈਕਸਟ ਕੁਐਸਚਨ, ਬਾਹਰੀ ਅਗਨੀ ਚਟਾਨ ਕਿੱਥੇ ਬਣਦੀ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਧਰਤੀ ਦੀ ਸਤ੍ਹਾ ਉੱਤੇ। ਨੈਕਸਟ ਕੁਐਸਚਨ, ਅੰਦਰੂਨੀ ਅਗਨੀ ਚਟਾਨ ਦਾ ਉਦਾਹਰਨ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਬਣ ਜਾਏਗਾ ਗ੍ਰੇਨਾਈਟ। ਨੈਕਸਟ ਕੁਐਸਚਨ, ਗ੍ਰੇਬੋ ਦੀ ਬਣਤਰ ਕਿਹੋ ਜਿਹੀ ਹੁੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਮੋਟੀ ਦਾਣੇਦਾਰ। ਨੈਕਸਟ ਕੁਐਸਚਨ, ਚਟਾਨਾਂ ਬਣੀਆਂ ਹੁੰਦੀਆਂ ਹਨ। ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ ਰਾਈਟ ਬਣ ਜਾਏਗਾ ਖਣਿਜਾਂ ਦੇ ਸਮੂਹ ਤੋਂ। ਨੈਕਸਟ ਕੁਐਸਚਨ, ਚੂਨਾ ਪੱਥਰ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਜੋ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ ਤਲਛਟੀ। ਨੈਕਸਟ ਕੁਐਸਚਨ, ਸੰਗਮਰਮਰ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਤਾਂ ਰਾਈਟ ਆਨਸਰ ਆਪਸ਼ਨ ਹੋ ਜਾਏਗਾ, ਤਾਂ ਇਹ ਰਾਈਟ ਆਨਸਰ ਬਣ ਜਾਏਗਾ ਇਮਾਰਤਾਂ ਅਤੇ ਮੂਰਤੀਆਂ ਵਿੱਚ ਜੋ ਸੰਗਮਰਮਰ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ, ਅਪਘਾਟ ਦੇ ਮੁੱਖ ਕਾਰਕ ਕਿਹੜੇ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ ਧਾਤਾਂ। ਨੈਕਸਟ ਕੁਐਸਚਨ ਕਰਾਂਗੇ, ਤਲਛਟੀ ਚਟਾਨਾਂ ਕਿੱਥੇ ਵੱਧ ਮਿਲਦੀਆਂ ਹਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਨਦੀਆਂ ਅਤੇ ਸਮੁੰਦਰਾਂ ਦੇ ਤਲ ਵਿੱਚ। ਨੈਕਸਟ ਕੁਐਸਚਨ, ਰੂਪਾਂਤਰਿਤ ਚਟਾਨਾਂ ਦੀ ਬਣਤਰ ਵਿੱਚ ਕੀ ਬਦਲਾਅ ਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਰੰਗ ਅਤੇ ਬਣਤਰ ਵਿੱਚ ਬਦਲਾਅ। ਨੈਕਸਟ ਕੁਐਸਚਨ, ਬਸਾਲਟ ਕਿਹੜੀ ਕਿਸਮ ਦੀ ਅਗਨੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਬਾਹਰੀ। ਨੈਕਸਟ ਕੁਐਸਚਨ, ਗਨੀਸ ਕਿਸ ਪ੍ਰਕਿਰਿਆ ਨਾਲ ਬਣਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਹੋ ਜਾਏਗਾ ਰੂਪਾਂਤਰਨ ਨਾਲ। ਨੈਕਸਟ ਕੁਐਸਚਨ, ਚਟਾਨ ਚੱਕਰ ਵਿੱਚ ਅਗਨੀ ਚਟਾਨ ਤਲਛਟੀ ਕਿਵੇਂ ਬਣਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ। ਨੈਕਸਟ ਕੁਐਸਚਨ, ਰੇਤ ਪੱਥਰ ਕਿਹੜੀ ਕਿਸਮ ਦੀ ਚਟਾਨ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਤਲਛਟੀ ਚਟਾਨ। ਤਾਂ ਨੈਕਸਟ ਕੁਐਸਚਨ, ਪਿਊਮਿਸ ਕਿਹੜੀ ਵਿਸ਼ੇਸ਼ਤਾ ਕਰਕੇ ਵੱਖਰੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ, ਇਹ ਪਾਣੀ ਵਿੱਚ ਤੈਰ ਸਕਦੀ ਹੈ। ਨੈਕਸਟ ਕੁਐਸਚਨ, ਚਟਾਨ ਚੱਕਰ ਦਾ ਅਰਥ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਚਟਾਨਾਂ ਦਾ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਣਾ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ ਐਮ ਸੀ ਕਿਊ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਅੱਗੇ ਆਪਣੇ ਸਾਥੀ ਮਿੱਤਰਾਂ ਵਿੱਚ, ਅਤੇ ਜੇਕਰ ਕਲਾਸ ਵਧੀਆ ਲੱਗਦੀ ਹੁੰਦੀ ਹੈ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤਾਂ ਜਿੰਨੇ ਵੀ ਵਿਦਿਆਰਥੀ ਨਵੇਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਮਿਲਦੇ ਹਾਂ ਜੀ ਨੈਕਸਟ ਕਲਾਸ ਵਿੱਚ। ਧੰਨਵਾਦ ਜੀ।